ਸਵੇਰੇ ਸਵੇਰੇ ਤੁਹਾਨੂੰ ਦਿਖਾਉਣੇ ਕੁਦਰਤ ਦੇ ਰੰਗ। ਸਵੇਰੇ ਸਵੇਰੇ ਮਿੰਟੋ ਮਿੰਟੀ ਬਾਰਿਸ਼ ਆ ਗਈ ਏ। ਕਿੰਨੀਆਂ ਸੋਹਣੀਆਂ ਕਣਕਾਂ ਪੱਕੀਆਂ ਹਨ ਤੇ ਉੱਤੇ ਰੱਬ ਨੇ ਮੀਂਹ ਪਾਉਣਾ ਸ਼ੁਰੂ ਕਰਤਾ। ਤੇ ਪ੍ਰਮਾਤਮਾ ਹਰ ਇੱਕ ਨੂੰ ਦਿਨ ਦੇ ਹੁਣ, ਪੱਕੀਆਂ ਫਸਲਾਂ ਨੇ। ਇਹ ਨੇ ਰੱਬ ਦੇ ਰੰਗ। ਚੱਲ ਮੱਝੇ, ਖਾ ਲਾ ਤੂੰ ਵੀ। ਖਾ ਲੋ, ਖਾ ਲੋ। ਹਾਂ, ਦੱਸ। ਕੁਛ ਨਹੀਂ ਪਾਉਣ ਲੱਗਾ, ਹੁਣ ਕਿਲੋ ਬਰਾਦਾ ਮਾਂਜਿਆ ਈ। ਦੇਖੋ ਜੀ, ਸਾਰੇ ਪਾਸੇ ਕਣਕਾਂ ਪੱਕੀਆਂ ਹੋਈਆਂ ਨੇ, ਪਰ ਪ੍ਰਮਾਤਮਾ ਦੇ ਰੰਗ, ਬਾਰਿਸ਼ ਪਾਈ ਆਉਂਦਾ। ਇੱਕ ਪਾਸੇ ਸੂਰਜ ਨਿਕਲਿਆ ਸੀ, ਇਸ ਪਾਸੇ ਸੂਰਜ ਨਿਕਲਿਆ ਸੀ ਤੇ ਮਿੰਟੋ ਮਿੰਟੀ ਬਾਰਿਸ਼ ਹੋਣੀ ਸ਼ੁਰੂ ਹੋ ਗਈ। ਚਿੜੀਆਂ ਉੱਡੀਆਂ ਫਿਰਦੀਆਂ ਨੇ ਬਾਰਿਸ਼ ਦੇ ਵਿੱਚ। ਬਿਜਲੀ ਲਿਸ਼ਕਦੀ ਐ ਪਾਸੇ। ਰੱਬਾ, ਹੁਣ ਸਾਰਿਆਂ ਨੂੰ ਮੌਕਾ ਦੇ ਫਸਲ ਵੱਢਣ ਦਾ। ਦੇਖੋ ਉੱਪਰ ਕਿੰਨਾ ਸੰਘਣਾ ਬੱਦਲ ਬਣਿਆ ਹੋਇਆ। ਮਿੰਟਾਂ ਦੇ ਵਿੱਚ ਹੀ ਬਾਰਿਸ਼ ਆ ਗਈ ਸੀ। ਮੈਂ ਤਾਂ ਅਜੇ ਪੱਠੇ ਪਾਉਂਦਾ ਫਿਰਦਾ। ਰੱਬ ਦੇ ਰੰਗ ਹੀ ਨੇ, ਐਤਕੀਂ ਹਾਲਾਤ ਖਰਾਬ ਹੀ ਨੇ ਮੌਸਮ ਵਾਲੇ। ਆਪਣੇ ਮੱਝਾਂ ਵਾਲੇ ਸ਼ੈੱਡ 'ਚ ਖੜ੍ਹੇ ਆਂ ਤੇ ਨਾਲ ਹੀ ਨਾ ਆਹ ਕਾਨਿਆਂ ਦੇ ਉੱਤੇ ਆਪਾਂ ਬਣਾਇਆ, ਸਿਰਕਾ ਲਾਇਆ। ਚਿੜੀਆਂ ਬੈਠ ਜਾਂਦੀਆਂ ਨੇ ਇਹਨਾਂ ਵਿੱਚ, ਆਪਦੇ ਆਲ੍ਹਣੇ ਬਣਾ ਲੈਂਦੀਆਂ ਨੇ ਤੇ ਸਾਰਾ ਦਿਨ ਰੌਣਕ ਲਾਈ ਰੱਖਦੀਆਂ ਨੇ। ਆਹ ਬਾਲਣ ਪਿਆ, ਇਹਦੇ ਵਿੱਚ ਵੀ ਬੈਠੀਆਂ ਰਹਿੰਦੀਆਂ ਨੇ। ਹਾਂ। ਵੱਛੀ ਆਪਣੇ ਪੱਠੇ ਖਾਧੀ ਆਉਂਦੀ, ਖਿੱਚ ਕੇ ਰੱਖ ਕੰਮ। ਗਾਂ ਵੀ, ਮੱਝ ਵੀ ਤੇ ਉਸ ਪਾਸੇ ਕੱਟਾ।
ਤੇ ਐਸ ਪਾਸੇ ਇੱਕ ਮੈਂ ਡੰਡਾ ਬੰਨ੍ਹਤਾ ਏ, ਇਹਦੇ ਵਿੱਚ ਚਿੜੀਆਂ ਲਾਲੀਆਂ ਬੈਠੀਆਂ ਹੁੰਦੀਆਂ ਨੇ। ਗਰਮੀ ਦੇ ਵਿੱਚ ਇੱਥੇ ਬਹਿਣਾ ਸੌਖਾ ਇਹਨਾਂ ਨੂੰ। ਤੇ ਹੁਣ ਨਿੱਕੇ ਨਿੱਕੀਆਂ ਕੌਲੀਆਂ ਨਾ ਤਾਰਾਂ ਪਾ ਕੇ ਬੰਨ੍ਹ ਦਾਂਗੇ ਆਪਾਂ। ਵੱਛੀਏ ਕਿੱਦਾਂ? ਇੱਧਰ ਦੇਖ ਲਾ ਮੇਰੇ ਵੱਲ ਵੀ। ਖਿੱਚੀ ਮੀਟਰ ਆਉਣੀ। ਆ ਲੱਗਦਾ ਗੁੱਸਾ ਕਰ ਗਈ, ਨਾ ਕੁਛ ਆਖੋ ਇਹਨੂੰ। ਬੱਦਲ ਬਹੁਤ ਸੰਘਣਾ ਹੋ ਗਿਆ। ਚਾਰੇ ਪਾਸੇ ਕਣਕਾਂ ਪੱਕੀਆਂ ਨੇ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਪਰ ਹੁਣ ਰੱਬ ਮੌਕਾ ਦੇ ਦੇ, ਵੱਧ ਤੋਂ ਵੱਧ ਹਫ਼ਤਾ 10 ਦਿਨ ਦੇ ਦੇ ਨਾ, ਸਾਰੇ ਕੰਮ ਨਿਬੜ ਜਾਣ ਕਣਕਾਂ ਤੂੜੀਆਂ ਦੇ। ਦੇਖੋ ਚਿੜੀਆਂ ਇਹ ਬਾਲਣ ਦੇ ਵਿੱਚ ਵੀ ਖੇਡਦੀਆਂ ਫਿਰਦੀਆਂ ਨੇ ਸਵੇਰੇ ਸਵੇਰੇ। ਤੇ ਜਿਹੜੇ ਕਾਨੇ ਤੁਹਾਨੂੰ ਦੱਸਿਆ, ਇਹਨਾਂ ਕਾਨਿਆਂ ਦੇ ਵਿੱਚ ਵੀ ਉਹ ਦੇਖੋ ਉੱਤੇ ਬੈਠ ਗਈਆਂ। ਇਹ ਗਰਮੀ ਦੇ ਵਿੱਚ ਸਾਰੀਆਂ ਚਿੜੀਆਂ ਇੱਥੇ ਬੈਠ ਜਾਂਦੀਆਂ ਨੇ। ਇੱਥੇ ਤਾਂ ਰੌਣਕਾਂ ਲੱਗੀਆਂ ਰਹਿੰਦੀਆਂ ਜੀ। ਦੇਖੋ। ਕਿੰਨੀਆਂ ਪਿਆਰੀਆਂ ਲੱਗਦੀਆਂ ਨੇ। ਇਹ ਮੀਂਹ ਤੋਂ ਡਰਦੀਆਂ ਆ ਕੇ ਅੰਦਰ ਬੈਠ ਗਈਆਂ। ਰੂੜੀ ਦੇ ਵਿੱਚੋਂ ਕੁਛ ਲੱਭਦੀਆਂ ਨੇ। ਆਹ। ਰੌਣਕਾਂ ਬਣ ਜਾਂਦੀਆਂ ਵਿਚਾਰੀਆਂ, ਇਹ ਨਿੱਕੀਆਂ ਨਿੱਕੀਆਂ ਜਿਹੀਆਂ। ਪਹਿਲਾਂ ਤੇ ਦਿਸਦੀਆਂ ਨਹੀਂ, ਇਹ ਵੀ ਥੋੜ੍ਹਾ ਜਿਹਾ ਸਮੇਂ ਦੇ ਵਿੱਚ ਦਿਸਣੀਆਂ ਸ਼ੁਰੂ ਹੋਈਆਂ ਨੇ। ਇਹ ਵੀ ਇਹਨਾਂ ਨੂੰ ਇੱਥੇ ਬਚਾ ਬਚਾ ਰੱਖੀ ਦਾ ਜੀ, ਆਲ੍ਹਣੇ ਬਣਾ ਦਈ ਦੇ ਨੇ। ਨਹੀਂ ਤਾਂ ਅਸਲੋਂ ਹੀ ਚਿੜੀਆਂ ਦਿਸਣੋਂ ਹੀ ਹਟ ਗਈਆਂ। ਆਹ ਇਹ ਲਾਲ ਅਮਰੂਦਾਂ ਦਾ ਬੂਟਾ, ਫਲ ਤੇ ਇਸ ਸਾਲ ਵੀ ਇਹਨੂੰ ਬਹੁਤ ਲੱਗਾ।
ਵੇਖੋ ਫੁੱਲ ਕਿੰਨੇ ਲੱਗੇ। ਫਲ ਬਹੁਤ ਲੱਗਾ ਹੋਇਆ ਇਸ ਸਾਲ ਵੀ ਇਸ ਨੂੰ। ਧੰਨ ਧੰਨ ਹੋਈ ਪਈ ਕਿ। ਚਾਰੇ ਪਾਸੇ ਕਣਕਾਂ ਖੜੀਆਂ ਨੇ। ਕਿਤੇ 10 ਕੁ ਦਿਨ ਰੱਬ ਦੇ ਦੇ ਨਾ, ਧੰਨ ਧੰਨ ਹੋਏ। ਰੁੱਖਾਂ ਦੀ ਹਰਿਆਲੀ ਕਿੰਨੀ ਸੋਹਣੀ ਲੱਗਦੀ ਅੱਜ ਕੱਲ੍ਹ ਚਾਰੇ ਪਾਸੇ। ਆਹ ਏ ਆਪਣੇ ਟਰੈਕਟਰ ਵਾਲਾ ਸ਼ੈੱਡ ਤੇ ਇੱਥੇ ਆਪਣੇ ਨਿੱਕੇ ਨਿੱਕੇ ਬਲੂੰਗੜੇ ਨੇ। ਬਿੱਲੀ ਸੂਈ, ਇਹ ਹੁਣ ਦੁੱਧ ਮੰਗਦੇ ਨੇ, ਅਜੇ ਠਹਿਰ ਕੇ ਪਾਵਾਂਗੇ ਇਹਨਾਂ ਨੂੰ। ਅੱਗੇ ਮੈਂ ਰੋਟੀਆਂ ਪਾ ਗਿਆ ਹਾਂ ਦੋ। ਬਾਹਰਲੇ ਪਾਸੇ ਬਾਰਿਸ਼, ਓ ਹੋ ਹੋ ਹੋ, ਠੰਡੀ ਹਵਾ ਚੱਲ ਪਈ। ਓਏ ਬਲੂੰਗੜਿਆ, ਮਾਣੋ, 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 ਆ ਜਾਓ, ਆ ਜਾਓ, ਆ ਜਾਓ। ਹੌਸਲਾ ਕਰੋ। ਬਹਿ ਜਾਓ ਚੁੱਪ ਕਰਕੇ, ਰੌਲਾ ਪਾਈ ਜਾਂਦੇ ਜਿਵੇਂ।